ਕੁਲਵੀਰ ਸਿੰਘ ਨਰੂਆਣਾ ਤੇ ਹਮਲਾ ਕਰਨ ਦੇ ਮਾਮਲੇ ਵਿੱਚ ਬਠਿੰਡਾ ਦੇ ਐੱਸਐੱਸਪੀ ਭੁਪਿੰਦਰਜੀਤ ਸਿੰਘ ਵਿਰਕ ਨੇ ਕੀਤੀ ਪ੍ਰੈਸ ਕਾਨਫਰੰਸ। ਉਹਨਾਂ ਨੇ ਦੱਸਿਆ ਕਿ ਹਮਲਾ ਕਰਨ ਵਾਲੇ 8 ਦੋਸ਼ੀਆਂ ਤੇ ਮਾਮਲਾ ਦਰਜ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ 5 ਦੋਸ਼ੀ ਗ੍ਰਿਫਤਾਰ ਕੀਤੇ ਗਏ ਹਨ ਅਤੇ 3 ਦੋਸ਼ੀ ਜਲਦ ਹੀ ਗ੍ਰਿਫਤਾਰ ਕਰ ਲਏ ਜਾਣਗੇ। ਉਹਨਾਂ ਨੇ ਦੱਸਿਆ ਕਿ ਦੋਸ਼ੀ ਪੁਲਿਸ ਰਿਮਾਂਡ ਤੇ ਹਨ ਅਤੇ ਉਹਨਾਂ ਕੋਲੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਮਨੋਜ ਚਰਕੀਵਾਲ ਦੀ ਇਹ ਵਿਸ਼ੇਸ਼ ਰਿਪੋਰਟ।
ਪਿੱਛੇ 21 ਜੂਨ ਨੂੰ ਕੁਲਬੀਰ ਨਰੂਆਣੇ ਤੇ ਆਪਣੇ ਆਊਟਰ ਰਿੰਗ ਰੋਡ ਤੇ ਫਾਇਰਿੰਗ ਹੋਈ ਸੀਗੀ ਰਾਤ 9:30 10 ਦੇ ਦਰਮਿਆਨ। ਉਸ ਦੇ ਵਿੱਚ ਕੁਲਬੀਰ ਨਰੂਆਣੇ ਦੇ ਬਿਆਨ ਤੇ ਪਰਚਾ ਦਰਜ ਹੋਇਆ ਸੀ ਚਾਰ ਵਿਅਕਤੀਆਂ ਦੇ ਅਗੇਂਸਟ, ਤੇ ਉਹਦੇ ਵਿੱਚੋਂ ਜਿਹਦੇ ਵਿੱਚ ਸੰਦੀਪ ਭੱਲਾ, ਫਤਿਹ ਨਾਗਰੀ ਤੇ ਚਸਕਾ ਤੇ ਮਾਨ ਸਿੰਘ ਨੋਮੀਨੇਟ ਕੀਤੇ ਸੀ ਉਹਨੇ ਆਪਣੇ ਬਿਆਨ ਦੇ ਵਿੱਚ। ਸੰਦੀਪ ਭੱਲਾ, ਫਤਿਹ ਨਾਗਰੀ ਤੇ ਅਮਨਦੀਪ ਉਰਫ ਅਮਨਾ, ਇਹ ਪਿੱਛੇ ਜੇ ਉੱਤਰਾਖੰਡ ਦੇ ਵਿੱਚ ਪੰਜਾਬ ਪੁਲਿਸ ਅਤੇ ਉੱਤਰਾਖੰਡ ਦੀ ਪੁਲਿਸ ਦੀ ਜੁਆਇੰਟ ਆਪਰੇਸ਼ਨ ਦੇ ਦੌਰਾਨ ਆਫਟਰ ਐਨਕਾਊਂਟਰ ਇਹ ਗ੍ਰਿਫਤਾਰ ਕੀਤੇ ਗਏ ਸੀਗੇ। ਇਹਨਾਂ ਨੂੰ ਅਸੀਂ 12/7 ਨੂੰ, 12/8 ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਂਦਾ ਸੀਗਾ ਉੱਤਰਾਖੰਡ ਤੋਂ, ਤੇ ਰਿਮਾਂਡ ਲੈ ਕੇ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਸੀ। ਪੁੱਛਗਿੱਛ ਤੋਂ ਇਹਨਾਂ ਤੋਂ ਬਾਕੀ ਕ੍ਰਾਈਮ ਦਾ ਤਾਂ ਡਿਟੇਲ ਹੈਗੀ ਆ, ਬਟ ਇਹਨਾਂ ਤੋਂ ਅਸੀਂ 6 ਵੈਪਨਸ ਰਿਕਵਰ ਕੀਤੇ ਆ with different rounds of ammunition, ਜਿਹਦੇ ਵਿੱਚ ਪੰਜ ਪਿਸਟਲ 32 ਬੋਰ, ਇੱਕ ਪਿਸਟਲ 30 ਬੋਰ, ਇੱਕ ਵਰਨਾ, ਵਾਈਟ ਵਰਨਾ ਕਾਰ ਜੋ ਕੁਲਬੀਰ ਨਰੂਆਣੇ ਦੇ ਕੀਤੀ ਫਾਇਰਿੰਗ ਦੇ ਦੌਰਾਨ ਵਰਤੀ ਗਈ ਸੀਗੀ, ਤੇ ਇੱਕ ਗੱਡੀ XUV 500 Mahindra, ਇਹ ਇਹਨਾਂ ਤੋਂ ਬਰਾਮਦ ਕੀਤੀ ਗਈ ਹੈ। ਟੋਟਲ ਅਸੀਂ ਹੁਣ ਤੱਕ ਪੰਜ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਨੇ ਇਹਨਾਂ ਦੇ ਸੰਦੀਪ ਭੱਲੇ ਦੇ ਤੇ ਨਾਲ ਉਹਨਾਂ ਦੇ ਜਿਹੜੇ ਸਾਥੀ ਸੀਗੇ। ਅਸੀਂ ਪਹਿਲਾਂ ਰਿਮਾਂਡ ਤੇ ਲਏ ਹੋਏ ਸੀ, ਅੱਜ ਦੁਬਾਰਾ ਫਿਰ ਪੇਸ਼ ਕਰ ਰਹੇ ਹਾਂ ਕੋਰਟ ਦੇ ਵਿੱਚ ਉਹਨਾਂ ਨੂੰ।